ਹਾਂਜੀ।
ਫਿਲਮ ਬਹੁਤ ਸੋਹਣੀ ਸੀ, ਪਰਿਵਾਰਕ ਫਿਲਮ ਸੀ। ਇਸ ਫਿਲਮ ਨੂੰ ਦੇਖ ਕੇ ਸਾਡੇ ਅੰਦਰ ਜੋ ਥੋੜ੍ਹੇ ਬਹੁਤ ਗੁਨਾਹ ਜਾਂ ਕੋਈ ਭਾਵਨਾ ਹੁੰਦੀ ਹੈ ਤਾਂ ਉਹ ਥੋੜ੍ਹਾ ਜਿਵੇਂ ਵਿਸਰਜਨ ਹੁੰਦਾ, ਉਸ ਤਰ੍ਹਾਂ ਸਾਨੂੰ ਵੀ ਮਹਿਸੂਸ ਹੋਇਆ ਕਿ ਸਾਨੂੰ ਵੀ ਕੁਛ ਛੱਡਣਾ ਚਾਹੀਦਾ ਅਤੇ ਜੋ ਸਾਨੂੰ ਰੱਬ ਨੇ ਦਿੱਤਾ ਉਹਨੂੰ ਸਭ ਖੁਸ਼ੀ ਖੁਸ਼ੀ ਸਵੀਕਾਰ ਕਰਨਾ ਚਾਹੀਦਾ। ਸਾਨੂੰ ਗਿਲਾ ਨਹੀਂ ਕਰਨਾ ਚਾਹੀਦਾ ਰੱਬ 'ਤੇ ਕਿ ਸਾਨੂੰ ਇਹ ਨਹੀਂ ਦਿੱਤਾ। ਜਿਵੇਂ ਕਿ ਮੈਂ ਬੇਟੀ ਅਡੋਪਟ ਕੀਤੀ ਹੈ ਅਤੇ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਮੈਨੂੰ ਰੱਬ ਨੇ ਉਹ ਦਿੱਤੀ ਹੈ ਅਤੇ ਮੈਂ ਬਹੁਤ ਖੁਸ਼ ਹਾਂ।
ਬਹੁਤ ਮਿਹਰਬਾਨੀ ਜੀ। ਉਹ ਤਾਂ ਕਿਹੜੀ ਫਿਲਮ ਦੇਖ ਕੇ ਆਏ ਆਪਾਂ? Thank you ਪੁੱਤ। ਤੁਸੀਂ ਬੋਲੋਗੇ ਜੀ ਕੁਛ?
ਸਰ, ਮੂਵੀ ਬਹੁਤ ਵਧੀਆ ਸੀ, ਪਰਿਵਾਰਕ ਮੂਵੀ, ਔਰ ਇਹਨੂੰ ਦੇਖ ਕੇ ਇੰਨਾ ਕੁ ਰਿਅਲਾਈਜ਼ ਹੋਇਆ ਵੀ ਆਪਾਂ ਨੂੰ ਸਪੈਂਡ ਕਰਨਾ ਚਾਹੀਦਾ ਆਪਣਾ ਟਾਈਮ ਪੇਰੈਂਟਸ ਦੇ ਨਾਲ, ਔਰ ਉਹਨਾਂ ਦੀਆਂ ਫੀਲਿੰਗਸ ਨੂੰ ਜਿਹੜੀਆਂ ਉਹ ਸ਼ੇਅਰ ਨਹੀਂ ਕਰਦੇ, ਉਹਨਾਂ ਨੂੰ ਵੀ ਸਮਝਣਾ ਚਾਹੀਦਾ ਵੀ ਉਹ ਕੀ ਕਹਿਣਾ ਚਾਹੁੰਦੇ ਆ, ਔਰ ਉਹਨਾਂ ਨਾਲ ਵੱਧ ਤੋਂ ਵੱਧ ਅੱਜ ਦੇ ਮਾਡਰਨ ਜ਼ਮਾਨੇ ਦੇ ਵਿੱਚ ਟਾਈਮ ਸਪੈਂਡ ਕਰਨਾ ਚਾਹੀਦਾ। ਬਹੁਤ ਵਧੀਆ ਮੂਵੀ ਸੀ, ਬਹੁਤ ਵਧੀਆ।
Thank you ਜੀ। ਉਹ ਤੁਹਾਨੂੰ ਕਿਵੇਂ ਲੱਗੀ?
ਬਹੁਤ ਵਧੀਆ।
ਕੀ ਵਧੀਆ ਲੱਗਿਆ ਪੁੱਤ? ਕੀ ਵਧੀਆ ਲੱਗਿਆ ਫਿਲਮ 'ਚ?
ਸਭ ਕੁਛ ਵਧੀਆ।
ਚਲੋ ਚਲੋ ਪੁੱਤ, ਚਲੋ, thank you. ਚਲੋ ਪੁੱਤ, ਕੋਈ thank you.